ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਕੱਲ੍ਹ ਚਟਾਲੇ ਦੇ ਵਿੱਚ ਸੁੰਡੀ ਬਹੁਤ ਜ਼ਿਆਦਾ ਵੱਧ ਜਾਂਦੀ ਏ, ਜਿਸ ਦਾ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੁੰਦਾ ਏ, ਨਹੀਂ ਤਾਂ ਡੰਗਰਾਂ ਦੇ ਮੂੰਹ ਵਿੱਚੋਂ ਫਿਰ ਝੱਗ ਆਉਣ ਲੱਗ ਪੈਂਦੀ ਏ ਤੇ ਡੰਗਰ ਪੱਠੇ ਵੀ ਬਹੁਤ ਘੱਟ ਖਾਂਦੇ ਨੇ। ਕਈ ਕਿਸਾਨ ਭਰਾ ਜ਼ਹਿਰੀਲੀਆਂ ਦਵਾਈਆਂ ਚਟਾਲੇ ਉੱਤੇ ਕਰਦੇ ਨੇ, ਪਰ ਉਹ ਜ਼ਹਿਰੀਲੀਆਂ ਦਵਾਈਆਂ ਨਹੀਂ ਵਰਤਣੀਆਂ ਚਾਹੀਦੀਆਂ। ਕੋਰਾਜਨ ਸਾਲਟ ਹੈ ਜੋ ਕੋਰਾਜਨ ਦੀ ਦਵਾਈ ਆਉਂਦੀ ਏ, ਉਹ ਚਟਾਲੇ ਵਾਸਤੇ ਬਹੁਤ ਸਹੀ ਹੁੰਦੀ ਏ। ਉਹਦੇ ਨਾਲ ਸੁੰਡੀ ਕੰਟਰੋਲ ਹੋ ਜਾਂਦੀ ਏ ਤੇ ਡੰਗਰਾਂ ਦੇ ਖਾਣ 'ਤੇ ਵੀ ਕੋਈ ਨੁਕਸਾਨ ਨਹੀਂ ਹੁੰਦਾ। ਇੱਕ ਦਿਨ ਛੱਡ ਕੇ ਆਪਾਂ ਪੱਠੇ ਵੱਢ ਸਕਨੇ ਹਾਂ। 10 ml ਕੋਰਾਜਨ ਦੀ ਸ਼ੀਸ਼ੀ ਹੱਥ ਵਾਲੀ ਟੈਂਕੀ ਜਿਹੜੀ 15-16 ਲੀਟਰ ਦੀ ਹੁੰਦੀ ਏ, ਉਹਦੇ ਵਿੱਚ ਉਹ 10 ml ਦੀ ਸ਼ੀਸ਼ੀ ਘੋਲ ਕੇ ਇੱਕ ਕਨਾਲ ਚਟਾਲਾ ਜਾਂ ਕਈ ਬਰਸੀਨ ਕਹਿੰਦੇ ਨੇ, ਉਹਦੇ ਉੱਤੇ ਆਪਾਂ ਸਪਰੇਅ ਕਰ ਸਕਨੇ ਹਾਂ। ਸਪਰੇਅ ਵੈਸੇ ਸ਼ਾਮ ਦੇ ਟਾਈਮ ਕੀਤੀ ਜਾਏ ਤਾਂ ਰਿਜ਼ਲਟ ਬਹੁਤ ਵਧੀਆ ਮਿਲਦਾ ਹੈ ਤੇ ਪੱਠੇ ਵੀ ਬਿਲਕੁਲ ਸਹੀ ਰਹਿੰਦੇ ਨੇ। ਵੈਸੇ ਤਾਂ ਕਈ ਕਿਸਾਨ ਭਰਾਵਾਂ ਨੂੰ ਪਤਾ ਹੀ ਹੈ, ਪਰ ਜਾਣਕਾਰੀ ਵਾਸਤੇ ਵੀਡੀਓ ਬਣਾਈ ਸੀ। ਧੰਨਵਾਦ ਜੀ।